ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਮਾਲਵੇ ਦੇਸ਼ ਦੀ ਯਾਤਰਾ ਕੀਤੀ ਮਹਾਂਪੁਰਖਾਂ ਦੇ ਨਾਲ, ਅਤੇ ਇਸ ਯਾਤਰਾ ਦੇ ਵਿੱਚ ਅਸੀਂ ਕਰੀਬਨ ਕਾਫੀ ਪਿੰਡ ਜਿਹੜੇ ਹਨ ਉਹ ਬਰਨਾਲਾ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ ਅਤੇ ਅੱਗੇ ਹਰਿਆਣਾ ਧਮਤਾਨ ਸਾਹਿਬ ਗਏ। ਆਓ, ਯਾਤਰਾ ਦਾ ਪਹਿਲਾ ਪੜਾਅ ਜਿਹੜਾ ਹੈ ਉਹ ਪਿੰਡ ਕੱਦੋਵਾਲ। ਇਸ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਗੁਰਦੁਆਰਾ ਹੈ, ਪਾਤਸ਼ਾਹੀ ਛੇਵੀਂ ਡਕੇਰਾ ਸਾਹਿਬ। ਅਤੇ ਕਿਸ ਤਰ੍ਹਾਂ ਇਹਦਾ ਨਾਮ ਡਕੇਰਾ ਸਾਹਿਬ ਪਿਆ, ਆਪਾਂ ਇਤਿਹਾਸ ਤੋਂ ਜਾਣੂ ਹਾਂ ਸੰਗਤ ਜੀ। ਜਦੋਂ ਕਰਤਾਰਪੁਰੇ ਦਾ ਜੰਗ ਹੋਇਆ ਅਤੇ ਇਸ ਜੰਗ ਦੇ ਵਿੱਚ ਬੜਿਆਂ ਸਿੱਖਾਂ ਨੇ ਸੱਚੇ ਪਾਤਸ਼ਾਹ ਦੇ ਨਾਲ ਲਹੂ ਡੋਲ੍ਹਵੀਂ ਲੜਾਈ ਜਿਹੜੀ ਸੀ ਉਹ ਲੜੀ, ਅਤੇ ਸਾਹਿਬ ਦੇ ਨਾਲ ਜਦੋਂ ਮੋਢੇ ਨਾਲ ਮੋਢਾ ਲਾ ਕੇ ਸਿੱਖ ਲੜੇ, ਅਤੇ ਇਹ ਜਦੋਂ ਜੰਗ ਆਰੰਭ ਹੋਇਆ ਨਾ ਸੰਗਤ ਜੀ, ਅਤੇ ਕਰਤਾਰਪੁਰ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਸਨ ਨਾ, ਇਹਨਾਂ ਪਿੰਡਾਂ ਦੇ ਵਿੱਚ ਸਿੱਖਾਂ ਨੇ ਸ਼ਰਨ ਲਈ ਹੋਈ ਸੀ ਕਿ ਜਦੋਂ ਜੰਗ ਲੱਗੇਗਾ ਤਾਂ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ ਜਾਵਾਂਗੇ। ਇਸ ਪਿੰਡ ਦੇ ਵਿੱਚ ਵੀ ਕਾਫੀ ਸਿੱਖਾਂ ਨੇ ਸ਼ਰਨ ਲਈ ਹੋਈ ਸੀ। ਛੰਭਾਂ ਦੇ ਵਿੱਚ, ਝਾੜੀਆਂ ਦੇ ਵਿੱਚ, ਜਿਹੜਾ ਇਹ ਲੁਕਣ ਵਾਲੇ ਸਥਾਨ ਸਨ, ਜੰਗਲ ਬੇਲੇ ਸਨ, ਉਹਨਾਂ ਵਿੱਚ ਲੁਕੇ ਹੋਏ ਸਨ ਸਿੱਖ ਵੀ ਜਦੋਂ ਜੰਗ ਦਾ ਬਿਗਲ ਵੱਜੇਗਾ ਤਾਂ ਅਸੀਂ ਆਪ ਅੱਗੇ ਹੋ ਕੇ ਨਾਲ ਲੜਾਂਗੇ। ਅਤੇ ਇਸ ਪਿੰਡ ਦੇ ਵਿੱਚ ਫਿਰ ਸੰਗਤ ਜੀ ਜਦੋਂ ਜਦੋਂ ਜਿੱਥੇ ਜਿੱਥੇ ਸਿੱਖ ਸਨ, ਉੱਥੇ ਉੱਥੇ ਜਦੋਂ ਮੁਗਲਾਂ ਨਾਲ ਉਹਨਾਂ ਨੇ ਟਾਕਰੇ ਕੀਤੇ ਅਤੇ ਬੜੀਆਂ ਸ਼ਹਾਦਤਾਂ ਹੋਈਆਂ। ਫਿਰ ਇਸ ਪਿੰਡ ਦੇ ਵਿੱਚ ਵੀ ਕਾਫੀ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਅਤੇ ਕਾਫੀ ਲਾਸ਼ਾਂ ਜਿਹੜੀਆਂ ਸਨ ਉਹ ਖਿੱਲਰੀਆਂ ਪੁੱਲਰੀਆਂ ਪਈਆਂ ਸਨ ਮਲ੍ਹਿਆਂ ਦੇ ਵਿੱਚ, ਬਾਹਰ ਰੁੱਖਾਂ ਥੱਲੇ, ਅਤੇ ਖਾਲੀ ਜਗ੍ਹਾ ਹੁੰਦੀ ਸੀ ਉਦੋਂ, ਅਤੇ ਬੜੀਆਂ ਲਾਸ਼ਾਂ ਖਿੱਲਰੀਆਂ ਪਈਆਂ। ਕੋਈ ਤੁਰਕਾਂ ਦੀਆਂ ਲਾਸ਼ਾਂ ਸਨ, ਕੁਝ ਜਿਹੜੀਆਂ ਸਨ ਉਹ ਸਿੱਖਾਂ ਦੀਆਂ ਵੀ ਸਨ। ਅਤੇ ਇਹ ਜਦੋਂ ਸਾਹਿਬ ਨੂੰ, ਹਰਗੋਬਿੰਦ ਸਾਹਿਬ ਨੂੰ ਜੰਗ ਦੇ ਤੋਂ ਬਾਅਦ ਇਸ ਗੱਲ ਦਾ ਪਤਾ ਲੱਗਾ ਵੀ ਆਸ-ਪਾਸ ਦੇ ਪਿੰਡਾਂ ਵਿੱਚ ਵੀ ਕਾਫੀ ਜਿਹੜੀਆਂ ਲਾਸ਼ਾਂ ਹਨ ਉਹ ਖਿੱਲਰੀਆਂ ਪਈਆਂ ਹਨ, ਅਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਮਹਾਰਾਜ ਫਿਰ ਇਸ ਪਿੰਡ ਦੇ ਵਿੱਚੋਂ ਦੀ ਜਦੋਂ ਲੰਘੇ, ਲਾਸ਼ਾਂ ਨੂੰ ਇਕੱਠਿਆਂ ਕਰਕੇ ਸਸਕਾਰ ਕਰ ਰਹੇ ਸਨ ਸੱਚੇ ਪਾਤਸ਼ਾਹ ਜੀ ਮਹਾਰਾਜ। ਇਸ ਪਿੰਡ ਦੇ ਵਿੱਚੋਂ ਦੀ ਸਾਹਿਬ ਜਦੋਂ ਲੰਘੇ ਅਤੇ ਇੱਥੇ ਕੋਈ ਮਹਾਂਪੁਰਖ ਰਹਿੰਦੇ ਸਨ, ਅਤੇ ਉਹਨਾਂ ਨੇ ਫਿਰ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਅੱਗੇ ਹੋ ਕੇ ਡੱਕਿਆ, ਅਤੇ ਉਹ ਡੱਕਣ ਦੇ ਨਾਲ ਫਿਰ ਇਸ ਦਾ ਨਾਮ ਜਿਹੜਾ ਉਹ ਡਕੇਰਾ ਸਾਹਿਬ ਪੈ ਗਿਆ। ਗੁਰਦੁਆਰਾ ਡਕੇਰਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਕੱਦੋਵਾਲ। ਇਸ ਪਿੰਡ ਨੂੰ ਜਦੋਂ ਅਸੀਂ ਜਾਣਾ ਹੋਵੇ ਅਤੇ ਜਦੋਂ ਜਲੰਧਰ ਵਾਲੇ ਪਾਸੇ ਨੂੰ ਜਾਂਦੇ ਹਾਂ ਆਪਾਂ, ਇਸ ਪਾਸੇ ਤੋਂ, ਰਈਏ ਵਾਲੇ ਪਾਸੇ ਤੋਂ, ਬਿਆਸ ਵਾਲੇ ਪਾਸੇ ਤੋਂ, ਅਤੇ ਅੱਗੇ ਆਉਂਦਾ ਕਰਤਾਰਪੁਰਾ, ਅਤੇ ਉਸ ਤੋਂ ਪਹਿਲਾਂ ਆਉਂਦਾ ਹਮੀਰਾ। ਹਮੀਰੇ ਤੋਂ ਇਹ ਇਸ ਪਿੰਡ ਨੂੰ ਜਿਹੜਾ ਥੱਲੇ ਰਸਤਾ ਨਿਕਲ ਜਾਂਦਾ ਹੈ ਧੀਰ, ਇੱਧਰਲੇ ਵਾਲੇ ਪਾਸੇ ਨੂੰ ਹੋ ਕੇ ਅੱਗੇ ਫਿਰ ਪਿੰਡ ਆਉਂਦਾ ਹੈ ਜਿਹੜਾ ਆਪਣਾ ਕੱਦੋਵਾਲ।
ਤੇ ਇਸ ਪਿੰਡ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਚਰਨ ਛੋਹ ਪ੍ਰਾਪਤ ਹੈ ਤੇ ਬੜਾ ਸੋਹਣਾ ਸੁੰਦਰ ਜਿਹੜਾ ਗੁਰਦੁਆਰਾ ਅਸਥਾਨ ਬਣਿਆ ਹੋਇਆ ਹੈ, ਬੜਾ ਸੋਹਣਾ ਸੁੰਦਰ ਦਰਬਾਰ ਹੈ ਇਸ ਪਿੰਡ ਦਾ। ਸਾਡੀ ਯਾਤਰਾ ਦਾ, ਇਸ ਜਿਹੜੀ ਯਾਤਰਾ ਅਸੀਂ ਕਰੀਬਨ 21 ਨਵੰਬਰ 2024 ਤੇ 22 ਨਵੰਬਰ 2024, 2 ਦਿਨ ਦੀ ਸਾਡੀ ਯਾਤਰਾ ਸੀ ਮਾਲਵੇ ਦੇਸ਼ ਦੀ। ਇਸ ਯਾਤਰਾ ਦਾ ਸਾਡਾ ਪਹਿਲਾ ਇਹ ਸੰਗਤ ਜੀ ਪੜਾਅ ਸੀ ਤੇ ਅੰਮ੍ਰਿਤ ਵੇਲੇ ਹੀ ਅਸੀਂ ਉਸ ਪਿੰਡ ਦੇ ਵਿੱਚ ਗਏ। ਕਰੀਬਨ ਅਸੀਂ ਦਾਲਮ ਨੰਗਲ ਅੱਡੇ ਤੋਂ ਜਿਹੜਾ ਹੈ ਉਹ ਸਾਰੀ ਸੰਗਤ ਇਕੱਠੀ ਤੁਰੀ ਤੇ ਕਰੀਬਨ ਜਿਹੜਾ ਹੈ ਉਹ 6 ਵਜੇ ਇੱਥੋਂ ਤੁਰੇ ਸਾਂ, 6:30 ਵਜੇ, ਤੇ ਉਹੀ 8 ਕੁ ਵਜੇ ਨਾਲ ਉੱਥੇ ਜਿਹੜਾ ਇਸ ਗੁਰਦੁਆਰੇ ਦਾ ਪਹਿਲਾ ਪੜਾਅ ਸਾਡਾ ਹੋਇਆ। ਇਸ ਤੋਂ ਅਗਲਾ ਜਿਹੜਾ ਸਾਡਾ ਪੜਾਅ ਹੈ ਉਹ ਅਸਾਂ ਨੇ ਆਲਮਗੀਰ ਕੀਤਾ। ਉਹਦਾ ਵੀ ਇਤਿਹਾਸ ਸਾਂਝਾ ਕਰ ਦਿਆਂਗੇ ਆਪ ਜੀਆਂ ਦੇ ਨਾਲ। ਆਲਮਗੀਰ ਜਿਸ ਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਭਾਈ ਨਿਗਾਹੀਆ ਜੀ ਦੇ ਵੱਲੋਂ ਘੋੜਾ ਭੇਟ ਕੀਤਾ ਗਿਆ। ਇਹ ਬੇਅੰਤ ਸਥਾਨ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ, ਹਰਗੋਬਿੰਦ ਸਾਹਿਬ ਜੀਆਂ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ, ਜਿਨ੍ਹਾਂ ਸਥਾਨਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਹਾਰਾਜ ਨੇ ਜਾ ਕੇ ਬਖਸ਼ਿਸ਼ਾਂ, ਰਹਿਮਤਾਂ ਦਾ ਮੀਂਹ ਵਰਸਾਇਆ ਤੇ ਅੱਜ ਉਸ ਸਥਾਨਾਂ ਦੇ ਉੱਤੇ ਧਰਤੀ ਦੇ ਉਹਨੂੰ ਭਾਗ ਲੱਗੇ ਹੋਏ ਨੇ। ਬੇਅੰਤ ਸੰਗਤਾਂ ਝੋਲੀਆਂ ਭਰ ਰਹੀਆਂ ਨੇ, ਬੇਅੰਤ ਸੰਗਤਾਂ ਜਿਹੜੀਆਂ ਨੇ ਖੁਸ਼ੀਆਂ ਲੈ ਰਹੀਆਂ ਨੇ, ਬੇਅੰਤ ਸੰਗਤਾਂ ਦੀਆਂ ਮਨੋਕਾਮਨਾਵਾਂ ਤੇ ਭਾਵਨਾਵਾਂ ਪੂਰੀਆਂ ਹੋ ਰਹੀਆਂ ਨੇ ਤੇ ਬੇਅੰਤ ਹੀ ਸੰਗਤਾਂ ਜਿਹੜੀਆਂ ਨੇ ਗੁਰੂ ਘਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ, ਲੰਗਰ ਆਦਿਕ ਛਕ ਕੇ ਤੇ ਆਨੰਦ ਮਾਣ ਰਹੀਆਂ ਨੇ। ਬੇਅੰਤ ਗਰੀਬ ਗੁਰਬਾ ਜਿਹੜਾ ਗੁਰੂ ਘਰ ਚੋਂ ਲੰਗਰ ਪ੍ਰਸ਼ਾਦੇ ਛਕਦਾ ਹੈ, ਬੇਅੰਤ ਹੀ ਜਿਹੜਾ ਹਨ ਇਹ ਰਹਿਮਤਾਂ ਵਰਤ ਰਹੀਆਂ ਨੇ। ਬੇਅੰਤ ਬਾਬੇ ਕਾਰ ਸੇਵਾ ਵਾਲੇ ਸੇਵਾਵਾਂ ਦੇ ਲੰਗਰ ਚਲਾ ਰਹੇ ਨੇ, ਬੇਅੰਤ ਲੱਸੀਆਂ ਦੇ ਲੰਗਰ ਚਲਾ ਰਹੇ ਨੇ, ਬੇਅੰਤ ਮੱਖਣਾਂ ਦੇ ਲੰਗਰ ਚਲਾ ਰਹੇ, ਦੁੱਧ ਦੇ ਲੰਗਰ ਚਲਾ ਰਹੇ ਨੇ, ਦਹੀਂਆਂ ਦੇ ਲੰਗਰ ਚਲਾ ਰਹੇ ਨੇ। ਇਹ ਸਥਾਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ ਹੈ। ਗੁਰਦੁਆਰਾ ਡਕੇਰਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਕੱਦੋਵਾਲ ਤੇ ਜ਼ਿਲ੍ਹਾ ਜਲੰਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।